ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੜ੍ਹ ਦਾ ਪਾਣੀ ਦੇਖਣ ਨੂੰ ਮਿਲ ਰਿਹਾ, ਜਿਸ ਦੇ ਵਿੱਚ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੁਣ ਪਰੇਸ਼ਾਨੀਆਂ ਨੇ, ਬਿਮਾਰੀਆਂ ਨੇ, ਉਹ ਵੱਧ ਜਾਣ। ਖਾਸ ਕਰਕੇ ਬਿਮਾਰੀਆਂ ਜਿਵੇਂ ਡੇਂਗੂ, ਮਲੇਰੀਆ, ਜਿਸ ਦੇ ਚਲਦਿਆਂ ਜਲੰਧਰ ਦੀ ਸੰਗਤਾਂ ਦੇ ਵੱਲੋਂ FOGGING MACHINE ਜਿਹੜੀ ਹੈ ਉਹ ਭੇਟ ਦੇ ਰੂਪ ਦੇ ਵਿੱਚ ਦਿੱਤੀ ਗਈ। ਜਲੰਧਰ ਦੀ ਜਲੰਧਰ ਦੀ ਸੰਗਤਾਂ ਦੇ ਵੱਲੋਂ ਪੰਜਾਹ FOGGING MACHINE ਜਿਹੜੀ ਹੈ ਉਸ ਨੂੰ ਦਿੱਤਾ ਗਿਆ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਪੰਦਰਾਂ ਦਿਨਾਂ ਤੋਂ ਜੋ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ, ਉਹਦੇ ਸੰਬੰਧ ਵਿੱਚ ਭਾਵੇਂ ਉਹ ਹਰਿਆਣੇ ਦੀਆਂ ਸੰਗਤਾਂ, ਭਾਵੇਂ ਯੂਪੀ ਦੀਆਂ, ਭਾਵੇਂ ਰਾਜਸਥਾਨ ਦੀਆਂ ਤੇ ਭਾਵੇਂ ਪੰਜਾਬ ਦੀਆਂ, ਬੜਾ ਵੱਡਾ ਮੈਂ ਕਹਿੰਦਾ ਕਿ ਸੰਗਤਾਂ ਨੇ ਸਹਿਯੋਗ ਦਿੱਤਾ। ਭਾਵੇਂ ਹਰ ਤਰ੍ਹਾਂ ਦਾ ਪਸ਼ੂਆਂ ਦਾ ਚਾਰਾ, ਭਾਵੇਂ ਲੰਗਰ ਪ੍ਰਸ਼ਾਦਾ, ਹਰ ਤਰ੍ਹਾਂ ਦੀਆਂ ਭਾਵੇਂ ਵੈਟਰਨਰੀ ਦਵਾਈਆਂ ਜਿਹੜੀਆਂ, ਕੱਪੜੇ ਦਿੱਤੇ ਗਏ ਆ। ਤੇ ਹੁਣ ਜਿਹੜਾ ਸਮਾਂ, ਕਿਉਂਕਿ ਪਾਣੀ ਦੀ ਉਤਰਿਆ ਪਾਣੀ ਤੇ ਗਾਹਾਂ ਡਰ ਆ ਕਿ ਕਿਤੇ ਵੀ ਕੋਈ ਵਾਇਰਸ, ਕੋਈ ਬਿਮਾਰੀਆਂ ਜਿਹੜੀਆਂ ਉਹ ਆ ਸਕਦੀਆਂ, ਤੇ ਸ਼੍ਰੋਮਣੀ ਕਮੇਟੀ ਨੂੰ ਪੰਜਾਹ ਮਸ਼ੀਨਾਂ ਜਿਹੜੀਆਂ ਜਲੰਧਰ ਦੀਆਂ ਸੰਗਤਾਂ ਨੇ ਵੱਡਾ ਸਹਿਯੋਗ ਸਤਪਾਲ ਸਿੰਘ ਜੀ ਜੋ ਮੁਲਤਾਨੀ ਰਿਚੀ ਟਰਵਲ ਵਾਲੇ ਤੇ ਅਮਰਪ੍ਰੀਤ ਸਿੰਘ ਜੀ ਮੌਂਟੀ, ਗੁਰਦੀਪ ਸਿੰਘ ਰਾਵੀ ਤੇ ਸਚਦੇਵਾ ਸਾਹਿਬ ਸਮੁੱਚੇ ਉਹਨਾਂ ਨੇ ਇਹ ਮਸ਼ੀਨਾਂ ਦਿੱਤੀਆਂ। ਤੇ ਅਸੀਂ ਇਹ ਮਸ਼ੀਨਾਂ ਫੋਗਿੰਗ ਦੇ ਤੌਰ ਤੇ ਜੇ ਮੱਛਰ ਮਾਰਨ ਦੇ ਲਈ, ਕੀੜੇ ਮਕੌੜੇ ਮਾਰਨ ਦੇ ਲਈ ਜਦੋਂ ਪਾਣੀ ਉਤਰਦਾ ਤੇ ਪਿੰਡਾਂ ਦੇ ਵਿੱਚ ਵਰਤੀਆਂ ਜਾਣਗੀਆਂ। ਅਸੀਂ ਸਾਡੇ ਸਾਰੇ ਦੇ ਸਾਰੇ ਸਕੱਤਰ ਸਾਹਿਬਾਨ ਰਜਿੰਦਰ ਸਿੰਘ ਜੀ ਮਹਿਤਾ ਸਾਡੇ ਸ਼੍ਰੋਮਣੀ ਕਮੇਟੀ ਮੈਂਬਰ ਔਰ ਕਾਹਲੋਂ ਸਾਹਿਬ ਸ਼੍ਰੋਮਣੀ ਕਮੇਟੀ ਮੈਂਬਰ ਸਰਦਾਰ ਪ੍ਰਤਾਪ ਸਿੰਘ ਜੀ, ਸਤਵੀਰ ਸਿੰਘ ਜੀ ਔਰ ਸਮੁੱਚਾ ਸਾਡਾ ਜਿਹੜਾ ਪ੍ਰਸ਼ਾਸਨ ਦਾ ਸਟਾਫ ਜਿਹੜਾ ਉਹ ਇੱਥੇ ਹੈ। ਤੇ ਅਸੀਂ ਇਹ ਮਸ਼ੀਨਾਂ, ਕਿਉਂਕਿ ਸਾਡੇ ਗੁਰੂ ਘਰ ਸਾਰੇ ਪੰਜਾਬ ਦੇ ਵਿੱਚ ਹੈ, ਜਿੱਥੇ ਵੀ ਹੜ੍ਹਾਂ ਦੀ ਮਾਰ ਪਈ ਹੈ ਉੱਥੇ ਅਸੀਂ ਉਹ ਮਸ਼ੀਨਾਂ ਉਹਨਾਂ ਗੁਰੂ ਘਰਾਂ ਦੇ ਵਿੱਚ ਪਹੁੰਚਾ ਕੇ ਅਸੀਂ ਹਰ ਪਿੰਡ ਦੇ ਵਿੱਚ ਕੋਸ਼ਿਸ਼ ਇਹ ਕਰਾਂਗੇ ਸਾਰੀਆਂ ਮਸ਼ੀਨਾਂ ਨੂੰ ਪੰਦਰਾਂ ਵੀਹ ਜ਼ੋਨਾਂ ਵਿੱਚ ਵੰਡ ਕੇ ਹਰ ਪਿੰਡ ਦੇ ਵਿੱਚ ਅਸੀਂ ਪਹੁੰਚ ਕਰਕੇ ਤੇ FOGGING MACHINES ਜਿਹੜੀਆਂ ਚਲਾਈਆਂ ਜਾਣਗੀਆਂ ਤਾਂ ਕਿ ਕੋਈ ਵੀ ਬਿਮਾਰੀ ਜਿਹੜੀ ਆ ਉਹ ਉਹ ਹੜ੍ਹ ਪੀੜਤ ਇਲਾਕਿਆਂ ਵਿੱਚ ਨਾ ਆਵੇ ਤੇ ਲੋਕੀ ਜਿਹੜਾ ਮੁੜ ਕੇ ਆਪਣਾ ਜਿਹੜਾ ਕਾਰੋਬਾਰ ਕਰ ਸਕਣ। ਮੈਂ ਫਿਰ ਜਲੰਧਰ ਦੀਆਂ ਸੰਗਤਾਂ ਦਾ, ਜਿਨ੍ਹਾਂ ਜਿਨ੍ਹਾਂ ਨੇ ਇਹ ਮਸ਼ੀਨਾਂ ਦਿੱਤੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਇਹ ਸਾਡੇ ਸਾਰੇ ਦੇ ਸਾਰੇ ਸੇਵਾਦਾਰ ਜਿਹੜੇ ਆ ਉਹ ਫੋਗਿੰਗ ਦੇ ਤੌਰ ਤੇ ਜਿਹੜੀ ਇਹ ਮਸ਼ੀਨਾਂ ਦੀ ਜਿਹੜੀ ਉਹ ਸੇਵਾ ਕਰਨਗੇ, ਹਰ ਪਿੰਡ ਵਿੱਚ ਪਹੁੰਚ ਕਰਨਗੇ ਤਾਂ ਕਿ ਆਪਾਂ ਜਿਹੜੀਆਂ ਬਾਕੀ ਦੀਆਂ ਬਿਮਾਰੀਆਂ ਤੋਂ ਬਚਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨੌਵੇਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾਂ ਦੇ ਸ਼ਹੀਦੀ ਨਗਰ ਕੀਰਤਨ ਦਾ ਪੜਾਅ ਅਗਲੇ ਗੜ੍ਹ ਮੁਕਤੇਸ਼ਵਰ ਨੂੰ ਜਾਂਦੇ ਹੋਏ ਸੰਗਤਾਂ ਦੇ ਵਿੱਚ ਜਿਹੜਾ ਰਸਤੇ ਦੇ ਵਿੱਚ ਉਤਸ਼ਾਹ ਹੈ ਉਹ ਦੇਖਣ ਨੂੰ ਮਿਲਦਾ, ਜਿਸ ਦੀਆਂ ਤਸਵੀਰਾਂ ਫਿਲਹਾਲ ਅਸੀਂ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਵੀ ਸਾਂਝੀਆਂ ਕਰ ਰਹੇ ਹਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਖੁਦ ਆਪਣੇ ਪੇਜ ਦੇ ਉੱਤੇ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਤੇ ਦਿਖਾਇਆ ਗਿਆ ਕਿ ਕਿਸ ਤਰੀਕੇ ਨਾਲ ਸੰਗਤਾਂ ਦੇ ਵਿੱਚ ਸ਼ਹੀਦੀ ਨਗਰ ਕੀਰਤਨ ਨੂੰ ਲੈ ਕੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਹੜ੍ਹ ਤੋਂ ਬਾਅਦ ਬਿਮਾਰੀਆਂ ਤੋਂ ਬਚਣ ਦੇ ਵਾਸਤੇ ਜਲੰਧਰ ਦੀ ਸੰਗਤਾਂ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਖੇ ਪੰਜਾਹ FOGGING MACHINES ਭੇਟ ਦੇ ਵਿੱਚ ਦਿੱਤੀਆਂ ਗਈਆਂ ਸੀ। ਹੁਣ ਇਹ ਜਿਹੜੀ FOGGING ਮਸ਼ੀਨ ਨੂੰ ਮਸ਼ੀਨ ਨੇ ਉਹਨਾਂ ਨੂੰ ਵੱਖ-ਵੱਖ ਇਲਾਕਿਆਂ ਦੇ ਵਿੱਚ ਮੁਹੱਈਆ ਕਰਵਾਇਆ ਗਿਆ, ਜਿਸ ਨੂੰ ਲੈ ਕੇ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਪਿਛਲੇ ਦਿਨੀ ਪੰਜਾਬ ਦੇ ਵਿੱਚ ਪਾਣੀ ਆਉਣ ਨਾਲ ਬਹੁਤ ਸਾਰੇ ਜਿਹੜੇ ਨਗਰ ਸੀ ਉਹ ਪਾਣੀ ਦੀ ਮਾਰ ਹੇਠ ਆ ਗਏ। ਹੁਣ ਪਾਣੀ ਹੌਲੀ ਹੌਲੀ ਘਟ ਰਿਹਾ। ਜਿਉਂ-ਜਿਉਂ ਪਾਣੀ ਘਟ ਰਿਹਾ ਤਿਉਂ-ਤਿਉਂ ਬਿਮਾਰੀਆਂ ਦਾ ਪ੍ਰਕੋਪ ਵੀ ਆ ਜਿਹੜਾ ਉਹ ਵੱਧ ਰਿਹਾ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਤਾਰ ਪਹਿਲੇ ਦਿਨ ਤੋਂ ਹੀ ਕਿਸੇ ਵੀ ਪੱਖ ਦੀਆਂ ਸੇਵਾਵਾਂ ਸੀ ਉਹ ਬਾਖੂਬੀ ਨਿਭਾਈਆਂ ਗਈਆਂ, ਜਿਨ੍ਹਾਂ ਦੇ ਵਿੱਚ ਮੇਨ ਤੌਰ ਤੇ ਕਈਆਂ ਹਲਕਿਆਂ ਦੀ ਮੰਗ ਸੀ ਕਿ ਸਾਨੂੰ ਡੀਜ਼ਲ ਦਿੱਤਾ ਜਾਵੇ ਤੇ ਉਹ ਡੀਜ਼ਲ ਮੁਹੱਈਆ ਵੀ ਕਰਵਾਇਆ ਤੇ ਅੱਜ ਵੀ ਨਾਲ ਦੀ ਨਾਲ ਉਹਨਾਂ ਨੂੰ ਮੁਹੱਈਆ ਕਰਵਾ ਰਹੇ ਹਾਂ। ਚਾਹੇ ਲੰਗਰਾਂ ਦੀ ਸੁਵਿਧਾ ਸੀ, ਚਾਹੇ ਸੁੱਕੇ ਦੁੱਧ ਦੀ ਸੀ, ਚਾਹੇ ਪਾਣੀ ਦੀ ਸੀ, ਉਹ ਸਾਰੇ ਕਾਰਜ ਅੱਜ ਵੀ ਸਾਡੇ ਵੱਖ-ਵੱਖ ਸਥਾਨਾਂ ਤੋਂ ਸੁੱਕੀ ਰਸਦ ਦੇ ਤੌਰ ਤੇ ਲੋਕ ਜਿਹੜੇ ਆ ਉਹ ਲੈ ਕੇ ਵੀ ਜਾ ਰਹੇ ਆ। ਤੇ ਹੁਣ ਕਿਉਂਕਿ ਬਰਸਾਤ ਦਾ ਮੌਸਮ ਕਰਕੇ ਬਹੁਤ ਸਾਰਿਆਂ ਥਾਵਾਂ ਤੋਂ ਮੰਗ ਆ ਰਹੀ ਆ ਕਿ ਇਹ ਜਿਹੜੀ ਫੌਗਿੰਗ ਵਾਲੀ ਮਸ਼ੀਨ ਆ ਜਿਹੜੀ ਮੱਖੀ ਮੱਛਰ ਨੂੰ ਤੇ ਹੋਰ ਜਿਹੜੀਆਂ ਆਪਣੇ ਬਿਮਾਰੀਆਂ ਤੋਂ ਰੋਕਥਾਮ ਕਰਦੀ ਆ, ਇਹ ਸਾਨੂੰ ਕੱਲ੍ਹ ਦਸ ਮਸ਼ੀਨਾਂ ਜਿਹੜੀਆਂ ਵੱਖ-ਵੱਖ ਡੋਨਰਸ ਵੱਲੋਂ ਇਹ ਡੋਨੇਟ ਕੀਤੀਆਂ ਗਈਆਂ ਸੀਗੀਆਂ ਤੇ ਹੋਰ ਵੀ ਉਹਨਾਂ ਨੇ ਕਿਹਾ ਵੀ ਸਾਡੇ ਕੋਲੋਂ ਵੱਖ-ਵੱਖ ਡੋਨਰ ਜਿਹੜੇ ਉਹ ਹੋਰ ਵੀ ਦੇਣ ਨੂੰ ਤਿਆਰ ਆ। ਇਹ ਜਿਹੜੀ ਮਸ਼ੀਨ ਆ ਇਹ ਲਗਾਤਾਰ ਪੈਂਤੀ ਮਿੰਟ ਕੰਮ ਕਰਦੀ ਆ। ਉਹ ਤੋਂ ਬਾਅਦ ਫਿਰ ਦਸ ਮਿੰਟ ਤੋਂ ਬਾਅਦ ਮੁੜ ਕੇ ਫਿਰ ਨਵੇਂ ਸਿਰਿਓਂ ਪੈਟਰੋਲ ਨਾਲ ਸਟਾਰਟ ਹੁੰਦੀ ਆ ਤੇ ਡੀਜ਼ਲ ਦੇ ਨਾਲ ਚੱਲਦੀ ਆ।
ਤੇ ਇਹਨੂੰ ਹੈਂਡਲ ਵੀ ਇੱਕ ਬੰਦਾ ਕਰ ਸਕਦਾ ਆਪਣੇ ਪਿੱਛੇ, ਚਾਹੇ ਸਕੂਟਰ ਤੇ ਮੋਟਰਸਾਈਕਲ ਲਾ ਲਏ, ਚਾਹੇ ਪਿੱਠ ਪਿੱਛੇ ਆਪਣੇ ਪਾ ਲਏ। ਇਹ ਅਸੀਂ ਤਕਰੀਬਨ ਦਸ ਅੱਜ ਜਿਹੜੀਆਂ ਮਸ਼ੀਨਾਂ, ਇਹਨਾਂ ਵਿੱਚੋਂ ਤਿੰਨ ਮਸ਼ੀਨਾਂ ਗੁਰੂ ਕੇ ਬਾਗ ਦੇ ਮੋਰਚੇ ਉਸ ਸਥਾਨ ਤੇ ਭੇਜ ਰਹੇ ਹਾਂ, ਦੋ ਮਸ਼ੀਨਾਂ ਅਸੀਂ ਡੇਰਾ ਬਾਬਾ ਨਾਨਕ ਉਸ ਪਵਿੱਤਰ ਧਰਤੀ ਤੇ, ਤੇ ਤਿੰਨ ਮਸ਼ੀਨਾਂ ਸੁਲਤਾਨਪੁਰ ਲੋਧੀ, ਕਿਉਂਕਿ ਜਿਹੜਾ ਬਹੁਤ ਵੱਡਾ ਮਾਰ ਦੇ ਏਰੀਆ ਦੇ ਵਿੱਚ ਆਇਆ, ਭਾਵੇਂ ਵਸੋਂ ਉਹਨਾਂ ਦੀ ਥੋੜ੍ਹੀ ਥੋੜ੍ਹੀ ਵੱਖਰੀ ਆ। ਤੇ ਇਸੇ ਤਰ੍ਹਾਂ ਇੱਕ ਮਸ਼ੀਨ ਸ੍ਰੀ ਮੁਕਤਸਰ ਸਾਹਿਬ ਤੇ ਇੱਕ ਮਸ਼ੀਨ ਜਲਾਲਾਬਾਦ ਜਾਮਨੀ ਸਾਹਿਬ ਗੁਰਦੁਆਰੇ। ਇਹ ਦਸ ਮਸ਼ੀਨਾਂ ਅੱਜ ਜਿਹੜੀਆਂ ਅਸੀਂ ਹੁਣ ਇੱਥੋਂ ਤੋਰ ਦੇਣੀਆਂ, ਵੱਖ-ਵੱਖ ਸਥਾਨਾਂ ਤੇ ਪਹੁੰਚ ਜਾਣਗੀਆਂ। ਤੇ ਸਰਦਾਰ ਪ੍ਰਤਾਪ ਸਿੰਘ ਨੂੰ ਵੀ ਤੇ ਮੈਨੇਜਰ ਸਾਹਿਬਾਨ ਨੂੰ ਵੀ, ਇਹਨਾਂ ਨੂੰ ਵੀ ਮੈਂ ਕਹਿੰਦਾ ਵੀ ਇਹ ਤੁਰੰਤ ਜਿਹੜੀ ਇਹਨਾਂ ਦੀ ਵਰਕਿੰਗ ਸ਼ੁਰੂ ਕਰਤੀ ਜਾਵੇ। ਜਿਹਨੇ ਵੀ ਇਹਨੂੰ ਹੈਂਡਲ ਕਰਨਾ ਜਾਂ ਚਲਾਉਣਾ ਆ, ਉਹਨੂੰ ਥੋੜ੍ਹਾ ਜਿਹਾ ਦੱਸ ਦਿੱਤਾ ਜਾਵੇ ਵੀ ਆਹ ਇਹਦਾ ਢੰਗ ਆ, ਕਿਉਂਕਿ ਮੈਨੂੰ ਇਹ ਕਈਆਂ ਥਾਵਾਂ ਤੋਂ ਮਿਲੀਆਂ ਕਿ ਜਿਹੜੀਆਂ ਕਿਸੇ ਨੇ ਡੋਨੇਟ ਵੀ ਕੀਤੀਆਂ, ਉਹ ਪ੍ਰੋਪਰ ਵਰਕ ਨਹੀਂ ਕਰ ਰਹੀਆਂ। ਵਰਕ ਤਾਂ ਕਰਦੀਆਂ ਪਰ ਪ੍ਰੋਪਰ ਹੈਂਡਲ ਨਹੀਂ ਹੋ ਰਹੀਆਂ। ਇਸ ਕਰਕੇ ਇਹ ਸਕੱਤਰ ਸਾਹਿਬ ਇਹ ਸਾਰਿਆਂ ਨੂੰ ਸਿਖਾਲ ਵੀ ਦੇਣੀ ਆ ਵੀ ਕਿਵੇਂ ਚੱਲਣੀ ਆ, ਤੇ ਇੱਕ ਦੋ ਹੀ ਬੰਦੇ ਹੈਂਡਲ ਕਰਨ ਤੇ ਕਾਰਵਾਈ ਤੁਰੰਤ ਸ਼ੁਰੂ ਕਰ ਦੇਣ। ਚੌਵੀ ਘੰਟੇ ਤੇ ਨਹੀਂ, ਬਾਰਾਂ ਬਾਰਾਂ ਘੰਟੇ ਤਕਰੀਬਨ ਜਿਹੜੇ ਜਿਹੜੇ ਹੈਗੇ ਇਫੈਕਟਿਵ, ਉੱਥੇ ਜਿਹੜਾ ਇਹਨਾਂ ਦਾ ਕੰਮ ਸ਼ੁਰੂ ਹੋ ਜਾਊਗਾ। ਤੇ ਗੁਰੂ ਸਾਹਿਬ ਕਿਰਪਾ ਕਰਨ, ਕਿਉਂਕਿ ਮਾਰ ਬਹੁਤ ਵੱਡੀ ਆ। ਤੇ ਅਸੀਂ ਅੱਜ ਸਾਰੇ ਸਕੱਤਰਾਂ ਨਾਲ ਬੈਠ ਕੇ ਲੇਖਾ ਜੋਖਾ ਵੀ ਕੀਤਾ, ਮੈਂਬਰ ਸਾਹਿਬਾਨ ਵੀ ਕੁਝ ਸੀਗੇ, ਵੀ ਇਹ ਜਿਹੜੀ ਸਿਚੁਏਸ਼ਨ ਆ, ਕਿਉਂਕਿ ਪਹਿਲੀ ਤਾਂ ਸੀ ਲੰਗਰਾਂ ਤੱਕ ਸੀਮਤ, ਹੁਣ ਆ ਗਏ ਰੀਹੈਬਿਲਿਟੇਸ਼ਨ ਦੀ, ਕਿ ਇਹਨਾਂ ਨੂੰ ਮੁੜ ਆਪਣੇ ਜ਼ਮੀਨ ਨੂੰ ਜਾਂ ਘਰਾਂ ਨੂੰ ਜਾਂ ਗੁਰੂ ਘਰਾਂ ਦੇ ਨੁਕਸਾਨ ਆ, ਉਹਨਾਂ ਨੂੰ ਕਿਵੇਂ ਰੀਹੈਬਿਲਿਟੇਸ਼ਨ ਕਰਨਾ, ਉਹਦੇ ਲਈ ਵੀ ਪਰਸੋਂ ਨੂੰ ਐਗਜ਼ੈਕਟਿਵ ਦੇ ਵਿੱਚ ਬੈਠ ਕੇ ਕੋਈ ਗੁਰਮਤਾ ਕਰਾਂਗੇ, ਤਾਂ ਕਿ ਪੰਜਾਬ ਦੇ ਲੋਕ, ਇਹ ਜਿਹੜੀ ਪੰਜਾਬ ਦੀ ਧਰਤੀ ਗੁਰੂ ਦੇ ਨਾਂ ਤੇ ਬਖਸ਼ੀ ਦੀ, ਗੁਰੂਆਂ ਦੇ ਨਾਂ ਤੇ, ਇਹਦੇ ਵਿੱਚ ਲੋਕ ਸਾਰੇ ਜਿਵੇਂ ਪਹਿਲਾਂ ਸੁਖੀ ਰਹਿੰਦੇ ਸੀ ਉੱਦਾਂ ਹੀ ਸੁਖੀ ਰਹਿਣ। ਸਰਕਾਰਾਂ ਤਾਂ ਸੌਂ ਗਈਆਂ ਸਾਰੀਆਂ ਦੀਆਂ ਸਾਰੀਆਂ, ਤੇ ਪਰ ਪੰਥ ਖਾਲਸਾ ਹਮੇਸ਼ਾ ਹੀ ਜਾਗਦਾ, ਜਿਹਦੀ ਜਾਗਤ ਸੂਰਤ ਸ਼੍ਰੋਮਣੀ ਅਕਾਲੀ ਦਲ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਸਿਰ ਤੋੜ ਜਿਹੜੇ ਯਤਨ ਕੀਤੇ ਤੇ ਯਤਨ ਜਾਰੀ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਝਿੰਡਾ ਜੀ ਦੇ ਵੱਲੋਂ ਵੀਆਈਪੀ ਲੰਗਰ ਲੰਗਰ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ। ਉੱਤੇ ਆਪਣੇ ਵਿਚਾਰ ਜਿਹੜੇ ਸੀਗੇ ਉਹ ਸੰਗਤਾਂ ਦੇ ਨਾਲ ਸਾਂਝੇ ਕੀਤੇ ਗਏ। ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਜਿਹੜਾ ਵੀਆਈਪੀ ਲੰਗਰ ਹੈ, ਜਿਸ ਦੇ ਵਿੱਚ ਪੀਜ਼ਾ ਵਰਗੇ ਲੰਗਰ ਨੂੰ ਵਰਤਾਇਆ ਜਾਂਦਾ ਹੈ, ਉਸ ਨੂੰ ਹੁਣ ਬੰਦ ਕੀਤਾ ਜਾਵੇਗਾ ਤੇ ਬਿਲਕੁਲ ਸਾਦਾ ਲੰਗਰ ਜਿਹੜਾ ਹੈ ਉਸ ਨੂੰ ਹੁਣ ਵਰਤਾਇਆ ਜਾਵੇਗਾ ਤੇ ਵੀਆਈਪੀ ਲੰਗਰ ਨੂੰ ਹੁਣ ਬੰਦ ਕਰ ਦਿੱਤਾ ਜਾਵੇਗਾ।
ਪਿਆਰੀ ਸਾਧ ਸੰਗਤ ਜੀ, ਸਾਢੇ ਤਿੰਨ ਸੌ ਸਾਲਾ, ਤਿੰਨ ਸੌ ਪੰਜਾਹਵਾਂ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਖਾਲਸਾ ਪੰਥ ਸਾਰੀ ਦੁਨੀਆ ਵਿੱਚ ਹੁੰਮ ਹੁਮਾ ਕੇ ਮਨਾ ਰਿਹਾ ਹੈ। ਭਾਵੇਂ ਉਹ ਨਗਰ ਹੋਣ, ਭਾਵੇਂ ਜ਼ਿਲ੍ਹਿਆਂ ਦੀਆਂ ਕਮੇਟੀਆਂ, ਭਾਵੇਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਭਾਵੇਂ ਸ਼ਹਿਰ, ਭਾਵੇਂ ਜ਼ਿਲ੍ਹੇ ਤੇ ਭਾਵੇਂ ਉਹ ਸਟੇਟ ਨੇ ਤੇ ਭਾਵੇਂ ਦੇਸ਼ ਨੇ। ਉਹਦਾ ਕਾਰਨ ਸਭ ਤੋਂ ਵੱਡਾ ਇਹ ਹੈ ਕਿ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਪੰਥ ਵਾਸਤੇ, ਆਪਣੇ ਪਰਿਵਾਰ ਵਾਸਤੇ ਸ਼ਹੀਦ ਨਹੀਂ ਸਨ ਹੋਏ, ਇੱਕ ਧਰਮ ਦੀ ਰਾਖੀ ਕਰਨ ਵਾਸਤੇ ਆਪਣੀ ਕੁਰਬਾਨੀ ਦੇ ਦਿੱਤੀ ਤੇ ਧਰਮ ਦੀ ਰੱਖਿਆ ਕੀਤੀ। ਤੇ ਤਿੰਨ ਸੌ ਪੰਜਾਹਵਾਂ ਸਾਲ ਸ਼ਹੀਦੀ ਪੁਰਬ ਬੜੀ ਉਤਸ਼ਾਹ ਤੇ ਉਤਸ਼ਾਹ ਨਾਲ ਮਨਾਇਆ ਜਾਏ, ਕਿਉਂਕਿ ਖਾਲਸਾ ਪੰਥ ਨੂੰ ਇੱਕ ਦੇਣ ਹੈ। ਭਾਵੇਂ ਸਾਡਾ ਪ੍ਰਕਾਸ਼ ਉਤਸਵ ਹੋਵੇ ਤੇ ਭਾਵੇਂ ਸਾਡਾ ਜੋਤੀ ਜੋਤ ਸਮਾਨ ਦਾ ਦਿਹਾੜਾ ਹੋਵੇ ਤੇ ਭਾਵੇਂ ਸਾਡਾ ਸ਼ਹੀਦੀ ਦਾ ਦਿਹਾੜਾ ਹੋਵੇ, ਸਾਡੇ ਲੰਗਰਾਂ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਪਰ ਪਿਆਰੀ ਸਾਧ ਸੰਗਤ ਜੀ, ਬੇਨਤੀ ਕਰਾਂਗਾ ਸੰਗਤ ਨੂੰ, ਆਹ ਜਿਹੜੇ ਵੀ ਆਈ ਪੀ ਲੰਗਰ ਨੇ ਉਹ ਨਹੀਂ ਤੁਹਾਨੂੰ ਕਿਤੇ ਨਜ਼ਰ ਆਉਣਗੇ। ਕੇਵਲ ਸਬਜ਼ੀਆਂ, ਖੀਰ, ਪ੍ਰਸ਼ਾਦ, ਉਹ ਜਿਹੜੇ ਸਿੰਪਲ ਲੰਗਰ ਗੁਰੂਆਂ ਚਲਾਏ ਸਨ ਉਹ ਤੁਹਾਨੂੰ ਨਜ਼ਰ ਆਉਣਗੇ। ਨਹੀਂ ਠੰਡੇ ਵਗੈਰਾ ਚੱਲਣਗੇ, ਪੀਜੇ ਦੂਜੇ ਤੀਜੇ ਜਿਹੜੇ ਵੀ ਆਈ ਪੀ ਲੰਗਰ ਨੇ ਉਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਰਿਆਂ ਤੇ ਬੈਨ ਲਾ ਰੱਖਿਆ ਹੈ। ਆਓ ਪਿਆਰੀ ਸਾਧ ਸੰਗਤ ਜੀ, ਸਾਰੇ ਰਲ ਮਿਲ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਸਾਢੇ ਤਿੰਨ ਸੌ ਸਾਲਾ ਆਪਾਂ ਰਲ ਮਿਲ ਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਗਤ ਦੇ ਸਹਿਯੋਗ ਨਾਲ ਮਨਾਈਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੜ੍ਹਾਂ ਦੀ ਮਾਰ ਦੇਖਣ ਨੂੰ ਮਿਲ ਰਹੀ ਹੈ ਤੇ ਪੰਜਾਬ ਦੇ ਵਿੱਚ ਤੇਈ ਦੇ ਤੇਈ ਜਿਹੜੇ ਜ਼ਿਲ੍ਹੇ ਨੇ ਉਹ ਫਿਲਹਾਲ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਨੇ, ਜਿਸ ਦੇ ਚਲਦਿਆਂ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਹੜ੍ਹਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ ਅਤੇ ਇਹ ਵੀ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣ ਵਾਸਤੇ ਸਰਕਾਰ ਦੇ ਵੱਲੋਂ ਉਪਰਾਲੇ ਕੀਤੇ ਜਾਣਗੇ।
ਦਵਾਈਆਂ ਪਹੁੰਚਾਵਾਂਗੇ, ਲੋਕਾਂ ਨੂੰ ਐਜੂਕੇਟ ਕਰਨਾ ਡੋਰ ਟੂ ਡੋਰ ਜਾ ਕੇ, ਜੇ ਫੀਵਰ ਹੋਏਗਾ ਤਾਂ ਫੀਵਰ ਦਾ ਸਰਵੇ।
ਬਹੁਤ ਸਾਰੇ ਐਨਜੀਓ ਸਾਹਮਣੇ ਆਏ ਨੇ ਪੰਜਾਬ ਦੇ ਵਿੱਚ ਪੀੜਿਤ ਲੋਕਾਂ ਦੀ ਸਹਾਇਤਾ ਕਰਨ ਵਾਸਤੇ। ਇਸ ਦੇ ਨਾਲ ਨਾਲ ਸਾਈਬਰ ਕ੍ਰਾਈਮ ਜਿਹੜਾ ਉਹ ਵੀ ਹੁਣ ਵੱਧਦਾ ਹੋਇਆ ਨਜ਼ਰ ਆਇਆ।
ਜਿਹੜੇ ਬੰਦੇ ਕਹਿੰਦੇ ਆ, ਅਸੀਂ ਵੀ ਜਾ ਕੇ ਪਿੰਡ 'ਚ ਜਾ ਕੇ ਵੈਰੀਫਾਈ ਕਰਕੇ, ਸਾਰਾ ਸਰਟੀਫਾਈ ਕਰਕੇ ਫਿਰ ਅਸੀਂ ਉਹਨਾਂ ਦੀ ਮਦਦ ਕਰਦੇ ਹਾਂ, ਕੋਈ ਐਸੀ ਗੱਲ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਫਤਿਹ ਟੀਵੀ ਤੇ ਮੈਂ ਤਵਲੀਨ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਪੰਜਾਬ ਦੇ ਵਿੱਚ ਲਗਾਤਾਰ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਤੇ ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹੇ ਜਿਹੜੇ ਨੇ ਫਿਲਹਾਲ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਨੇ। ਅੱਜ ਸਾਡੇ ਨਾਲ ਮੌਜੂਦ ਹੈ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ। ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਤਾਂ ਮੈਂ ਜਾਣਨਾ ਚਾਹੂੰਗੀ ਪੰਜਾਬ ਦੇ ਵਿੱਚ ਪਾਣੀ ਜਿਹੜਾ ਹੁਣ ਘਟਦਾ ਹੋਇਆ ਨਜ਼ਰ ਆ ਰਿਹਾ ਤੇ ਜਿਹੜੀ ਸਥਿਤੀ ਹੈ ਪੰਜਾਬ ਦੇ ਵਿੱਚ ਕੀ ਹੈ ਹੜ੍ਹਾਂ ਦੇ ਪਾਣੀ ਨੂੰ ਲੈ ਕੇ?
ਦੇਖੋ, ਇਸ ਵੇਲੇ ਪਾਣੀ ਰਸੀਡ ਕਰਨਾ ਸ਼ੁਰੂ ਹੋਇਆ। ਬਹੁਤ ਮਤਲਬ ਬੁਰੀ ਹਾਲਤ ਸੀ, ਪਿੰਡਾਂ ਦੇ ਪਿੰਡ ਡੁੱਬੇ ਹੋਏ ਸੀਗੇ। ਦੋ ਹਜ਼ਾਰ ਦੇ ਕਰੀਬ ਪਿੰਡ ਜਿਹੜੇ ਸੀਗੇ, ਜਿਹੜੇ ਜਿਨ੍ਹਾਂ ਦੇ ਵਿੱਚ ਘਰਾਂ 'ਚ ਵੀ ਪਾਣੀ ਵੜ ਗਿਆ ਸੀਗਾ, ਉਹਨਾਂ 'ਚੋਂ ਪਾਣੀ ਨਿਕਲਣਾ ਸ਼ੁਰੂ ਹੋ ਗਿਆ। ਡੈਮਾਂ 'ਚ ਪਾਣੀ ਘਟ ਰਿਹਾ, ਦਰਿਆਵਾਂ 'ਚ ਪਾਣੀ ਘਟ ਰਿਹਾ। ਥੋੜ੍ਹੀ ਜਿਹੀ ਰਾਹਤ ਵਾਲੀ ਗੱਲ ਹੈਗੀ ਆ ਤੇ ਅੱਗੇ ਵੈਦਰ ਫੋਰਕਾਸਟ ਵੀ ਮੈਨੂੰ ਲੱਗਦਾ ਵੀ ਹੁਣ ਅਸੀਂ ਵੀ are out of ਜਿਹੜਾ ਸਾਡਾ ਡੇਂਜਰ ਜ਼ੋਨ 'ਚੋਂ ਅਸੀਂ ਬਾਹਰ ਆ ਗਏ ਆ। ਹੁਣ ਸਾਡੀ ਜਿਹੜੀ ਅਗਲਾ ਸਟੈਪ ਆ, ਜਿਹੜੀ ਮੈਂ ਮੀਟਿੰਗ ਕੀਤੀ ਸੀ, ਇਹ ਸੀਗਾ ਜਿਹੜੀ ਤੁਹਾਡੇ ਮੱਖੀਆਂ ਮੱਛਰਾਂ ਨਾਲ, ਗੰਦੇ ਪਾਣੀ ਨਾਲ ਹੋਣ ਵਾਲੀਆਂ vector borne, water borne, malaria, dengue, chikungunya, ਕਾਲਾ ਪੀਲੀਆ, ਡਾਇਰੀਆ, ਇਹਨਾਂ ਸਾਰਿਆਂ ਦੀ ਰੋਕਥਾਮ ਵਾਸਤੇ ਸਾਰੇ ਮਹਿਕਮੇ ਸੀਗੇ ਇਹਦੇ 'ਚ, ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਨਾਲ ਵਾਟਰ ਸਪਲਾਈ ਸੈਨੀਟੇਸ਼ਨ ਦੇ, urban and rural local bodies, education ਦੇ ਸਾਰੇ ਮਹਿਕਮੇ ਸੀਗੇ। ਉਹਨਾਂ ਨਾਲ ਇੱਕ ਆਪਣੀ ਸਟ੍ਰੈਟਜੀ ਬਣਾਈ ਹੈ ਜੀ ਕਿ ਡੋਰ ਟੂ ਡੋਰ ਕਰਕੇ ਇਕੱਲੇ ਇਕੱਲੇ ਘਰ ਜਾ ਕੇ ਹਰ ਪਿੰਡ ਤੱਕ, ਹਰ ਮੁਹੱਲੇ ਤੱਕ ਕੈਂਪ ਲਾ ਕੇ ਦਵਾਈਆਂ ਪਹੁੰਚਾਵਾਂਗੇ। ਲੋਕਾਂ ਨੂੰ ਐਜੂਕੇਟ ਕਰਨਾ ਡੋਰ ਟੂ ਡੋਰ ਜਾ ਕੇ, ਜੇ ਫੀਵਰ ਹੋਏਗਾ ਤਾਂ ਫੀਵਰ ਦਾ ਸਰਵੇ, ਡਾਇਰੀਆ ਹੋਵੇ ਤਾਂ ਡਾਇਰੀਆ ਦਾ ਸਰਵੇ, ਕੋਈ ਮੈਡੀਕਲ ਐਮਰਜੈਂਸੀ ਹੋਵੇ ਇੱਕ ਸੌ ਚਾਰ ਨੰਬਰ 'ਤੇ ਕਾਲ ਕਰੋ, ਤੁਹਾਡੇ ਕੋਲੇ ਮੈਡੀਕਲ ਏਡ ਪਹੁੰਚ ਜਾਏਗੀ, ਜਾਂ ਤੁਸੀਂ ਜਿਹੜਾ ਨੀਅਰੈਸਟ ਤੁਹਾਡੇ ਹਸਪੀਟਲ ਉੱਥੇ ਚਲੇ ਜਾਓ, ਉੱਥੇ ਚੌਵੀ ਘੰਟੇ ਮੈਡੀਕਲ ਏਡ ਅਵੇਲੇਬਲ ਹੈ। ਇਹ ਵਾਲਾ ਸੁਨੇਹਾ ਦੇਣਾ ਆਇਆ ਸੀ ਜੀ।
ਪੰਜਾਬ ਦੇ ਵਿੱਚ ਹਜੇ ਜਿਹੜੇ ਹੜ੍ਹ ਦੇ ਨਾਲ ਪੀੜਿਤ ਪਰਿਵਾਰ ਨੇ, ਉਹਨਾਂ ਨੂੰ ਲੈ ਕੇ ਸਰਕਾਰ ਦੇ ਵੱਲੋਂ ਕਿਹੜੇ-ਕਿਹੜੇ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਜੋ ਉਹਨਾਂ ਦੀ ਸਹਾਇਤਾ ਕੀਤੀ ਜਾਵੇ?
ਉਹਦੇ ਵਾਸਤੇ ਹੀ ਸਾਰਾ ਕੁਝ ਕੀਤਾ ਜਾ ਰਿਹਾ। ਉਹਨਾਂ ਨੂੰ ਬਿਮਾਰੀਆਂ ਤੋਂ ਬਚਾਉਣਾ, ਉਹਨਾਂ ਨੂੰ ਜਿਹੜਾ ਹੈਗਾ ਜਿਹਦਾ ਖੇਤ ਉਹਦੀ ਰੇਤ ਵਰਗੀ ਸਕੀਮ ਲੈ ਕੇ ਆਏ ਆ ਕਿ ਤੁਹਾਡੇ ਖੇਤ ਦੇ ਵਿੱਚ ਜਿਹੜੀ ਫਸਲ ਮਰ ਗਈ ਆ, ਤੁਸੀਂ ਰੇਤ ਵੇਚ ਲਓ, ਉਹਨੂੰ ਇਕੱਠੀ ਕਰਕੇ ਰੱਖ ਲਓ, ਬਾਅਦ 'ਚ ਵੇਚ ਦਈਓ, ਜਾਂ ਹੋਰ ਜੋ ਤੁਸੀਂ ਕਰਨਾ ਉਹਦੇ ਨਾਲ ਆਪਣੇ ਕਿਸੇ ਕੰਮ ਲਈ ਕਰਨੀ ਆ, ਖੇਤ ਨੂੰ ਉੱਚਾ ਕਰਨਾ, ਘਰ ਬਣਾਉਣਾ, ਜੋ ਮਰਜ਼ੀ ਕਰੋ ਤੁਸੀਂ। ਇਸੇ ਤਰ੍ਹਾਂ ਵੀਹ ਹਜ਼ਾਰ ਰੁਪਏ ਪਰ ਏਕੜ ਉਹਨਾਂ ਨੂੰ ਕੰਪਨਸੇਸ਼ਨ ਪੰਜਾਬ ਸਰਕਾਰ ਦੇਗੀ। ਅੱਜ ਪ੍ਰਧਾਨ ਮੰਤਰੀ ਆਏ, ਹੋ ਸਕਦਾ ਉਹ ਤੀਹ ਹਜ਼ਾਰ ਦੇ ਦੇਣ ਜਾਂ ਪੰਜਾਹ ਹਜ਼ਾਰ ਦੇ ਦੇਣ। ਸੋ ਉਹਦੇ ਨਾਲ ਲੋਕਾਂ ਨੂੰ ਘਰ ਬਣਾਉਣ ਲਈ ਵੀ ਮਦਦ ਕਰਾਂਗੇ ਔਰ ਜਿਹੜੇ ਉਹਨਾਂ ਦੇ ਮਵੇਸ਼ੀ ਮਰੇ ਉਹਦੇ ਲਈ ਵੀ ਦੇਵਾਂਗੇ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਧਾਨ ਮੰਤਰੀ ਆਏ ਆ, ਉਹ ਬਹੁਤ ਵੱਡਾ ਰਾਹਤ ਪੈਕੇਜ ਦੇ ਕੇ ਜਾਣਗੇ।
ਫਿਲਹਾਲ ਜਿਵੇਂ ਬਹੁਤ ਸਾਰੇ ਐਨ ਜੀ ਓ ਸਾਹਮਣੇ ਆਏ ਨੇ ਪੰਜਾਬ ਦੇ ਵਿੱਚ ਪੀੜਿਤ ਲੋਕਾਂ ਦੀ ਸਹਾਇਤਾ ਕਰਨ ਵਾਸਤੇ, ਇਸ ਦੇ ਨਾਲ ਨਾਲ ਸਾਈਬਰ ਕ੍ਰਾਈਮ ਜਿਹੜਾ ਉਹ ਵੀ ਹੁਣ ਵੱਧਦਾ ਹੋਇਆ ਨਜ਼ਰ ਆਇਆ, ਉਸ ਦੇ ਬਾਰੇ ਕੀ ਸੁਝਾਅ ਦੇਣਾ ਚਾਹੋਗੇ?
ਦੇਖੋ, ਇਹ ਹਮੇਸ਼ਾ ਹੁੰਦਾ, ਜਿਹੜੇ ਜਿਹੜੇ ਬੈਡ ਐਲੀਮੈਂਟਸ ਆ ਉਹ ਉਹ ਜਿਹੜੇ ਇਹੋ ਜਿਹੇ ਹਾਲਾਤਾਂ ਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੇ ਆ, ਬਟ ਮੈਨੂੰ ਲੱਗਦਾ ਕੋਈ ਐਡੀ ਵੱਡੀ ਪ੍ਰੋਬਲਮ ਨਹੀਂ ਆ। ਲੋਕ ਸਾਡੇ ਜਿਹੜੇ ਐਨ ਜੀ ਓਜ਼ ਆ ਬਹੁਤ ਸਿਆਣੇ ਆ, ਲੋਕ ਵੀ ਸਿਆਣੇ ਆ, ਉਹ ਖੁਦ ਜਾ ਕੇ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਉਹ ਜਾ ਕੇ ਆਪਣੇ ਦੇਖ ਕੇ ਆਪਣੇ ਹੱਥਾਂ ਨਾਲ ਆਪਣੀ ਮਦਦ ਕਰ ਰਹੇ ਆ। ਉਹਦੇ 'ਚ ਕੋਈ ਕੋਈ ਦਿੱਕਤ ਵਾਲੀ ਗੱਲ ਨਹੀਂ ਆ, ਸਾਨੂੰ ਬਹੁਤੇ ਉਹਦੇ ਬੋਦਰ ਕਰਨ ਦੀ ਲੋੜ ਨਹੀਂ ਆ ਜੀ। ਮੈਨੂੰ ਵੀ ਜਿਹੜੇ ਬੰਦੇ ਕਹਿੰਦੇ ਆ, ਅਸੀਂ ਵੀ ਜਾ ਕੇ ਪਿੰਡ 'ਚ ਜਾ ਕੇ ਵੈਰੀਫਾਈ ਕਰਕੇ ਸਾਰਾ ਸਰਟੀਫਾਈ ਕਰਕੇ ਫਿਰ ਅਸੀਂ ਉਹਨਾਂ ਦੀ ਮਦਦ ਕਰਦੇ ਹਾਂ, ਕੋਈ ਐਸੀ ਗੱਲ ਨਹੀਂ ਹੈ ਜੀ।
ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੀ ਸਟ੍ਰੈਟਜੀ ਬਣਾਈ ਜਾ ਰਹੀ ਹੈ, ਕਿਸ ਤਰੀਕੇ ਨਾਲ ਪੰਜਾਬ ਦੀ ਸਾਂਭ ਸੰਭਾਲ ਕੀਤੀ ਜਾਵੇ?
ਆਉਣ ਵਾਲੀ ਸਟ੍ਰੈਟਜੀ ਆ ਜਿਹੜੀ ਆਪਾਂ ਹੁਣ ਤੱਕ ਡਿਸਕਸ ਕੀਤੀ ਹੈ ਕਿ ਜਿਹੜੀਆਂ ਬਿਮਾਰੀਆਂ ਫੈਲਣ ਦਾ ਜਿਹੜਾ ਹੈਗਾ ਉਹਦੀ ਰੋਕਥਾਮ ਕਰਨੀ ਹੈ, ਜਿਹੜਾ ਐਡਾ ਵੱਡਾ ਦੁਖਾਂਤ ਹੋਇਆ ਉਹਦੇ 'ਚੋਂ ਲੋਕਾਂ ਨੂੰ ਕਿਵੇਂ ਕੱਢਣਾ, ਉਹਨਾਂ ਦੀ ਮੈਂਟਲ ਹੈਲਥ, ਉਹਨਾਂ ਨੂੰ ਉਹਨਾਂ ਨੂੰ ਜਿਹੜੀ ਮੈਡੀਕਲ ਏਡ, ਫਾਈਨੈਂਸ਼ੀਅਲ ਏਡ, ਕਿੱਦਾਂ ਉਹਨਾਂ ਨੂੰ ਜਿਹੜਾ ਹੈਗਾ ਸਾਈਕੋਲੋਜੀਕਲ ਸਪੋਰਟ ਦੇਣੀ ਹੈ, ਇਹੀ ਸਾਰਾ ਡਿਸਕਸ ਕੀਤਾ ਜੀ, ਇਹੀ ਹੈ।
ਹੁਣੇ ਤੁਸੀਂ ਜਾਣਿਆ ਕਿ ਕਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਦੇ ਵੱਲੋਂ ਉਹਨਾਂ ਲੋਕਾਂ ਦੀ ਸਹਾਇਤਾ ਕੀਤੀ ਜਾਏਗੀ ਜੋ ਕਿ ਫਿਲਹਾਲ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ। ਸਰਕਾਰ ਵੱਲੋਂ ਆਏ ਦਿਨ ਉਪਰਾਲੇ ਕੀਤੇ ਜਾ ਰਹੇ ਤੇ ਹੁਣ ਵੀ ਧਿਆਨ ਰੱਖਿਆ ਜਾ ਰਿਹਾ, ਖਾਸ ਕਰਕੇ ਉਹਨਾਂ ਲੋਕਾਂ ਦਾ ਜੋ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ। ਇੱਦਾਂ ਦੀਆਂ ਹੋਰ ਜਾਣਕਾਰੀ ਲਈ ਸਾਡੇ ਨਾਲ ਜੁੜੇ ਰਹੋ ਫਤਿਹ ਟੀਵੀ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਕੁਲਦੀਪ ਦੇ ਨਾਲ। ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।